ਇੱਕ ਤੌਲੀਆ ਲਓ ਗਿੱਲਾ, ਪਿਓ ਦੀ ਪਿੱਠ ਪੂੰਝਿਆ ਕਰੋ। ਮੈਂ ਕਿਹਾ ਜੀ ਦੁਆਵਾਂ, ਸਰਦਾਰੀਆਂ, ਲਾਲ ਬੱਤੀਆਂ, ਗੰਨਮੈਨ ਨਾ ਮਿਲਣਗੇ, ਮੈਨੂੰ ਫੜ ਲਿਓ ਆ ਕੇ। ਤੁਸੀਂ ਸ਼ਨੀ ਦਾ ਆਪ ਦਾ ਨੀਲਮ ਪਾ ਕੇ ਠੀਕ ਕਰ ਲਿਆ, ਤੁਹਾਡਾ ਚਾਚਾ ਰੁੱਲ ਜਾਣਾ। ਮੂੰਗਾ ਤੁਸੀਂ ਪਾ ਲਿਆ, ਮੰਗਲ ਗ੍ਰਹਿ ਤੁਸੀਂ ਭਰਾ ਨਾਲ ਤੁਹਾਡੀ ਬਣਦੀ ਨਹੀਂ, ਤੁਹਾਨੂੰ ਤੇ ਦੋ ਪਲਾਟਾਂ 'ਚ ਫਾਇਦਾ ਹੋ ਜਾਊਗਾ, ਭਰਾ ਦਾ ਨੁਕਸਾਨ ਹੋ ਜਾਣਾ।
ਕੋਈ ਕੌਨਵਲੈਕਸ ਬੁਲਾ ਕੇ ਪੈਸਾ ਬੁਲਾ ਰਿਹਾ, ਕੋਈ ਕਹੀ ਜਾਂਦਾ ਜੀ ਖੰਡ ਵਾਲੇ ਡੱਬੇ 'ਚ ਆਵਾਕਾਡੋ ਰੱਖ ਦਿਓ, ਕੋਈ ਕਹੀ ਜਾਂਦਾ ਵਾ ਗੱਜ ਕੇਸਰੀ ਯੋਗ ਬਣ ਜਾਊਗਾ, ਪਿੱਪਲ ਦੇ ਥੱਲੇ ਲਸਣ ਦੀਆਂ ਤੁਰੀਆਂ ਦੱਬ ਦਿਓ। ਮਤਲਬ ਕਮਾਲ ਕਮਾਲ ਦੀਆਂ ਚੀਜ਼ਾਂ, ਕੋਈ ਇੱਥੇ ਲਿਖਾ ਦਿੰਦਾ ਕੁਛ, ਹੈ ਨਾ?
ਕੁਛ ਨਹੀਂ ਹੁੰਦਾ, ਸਿਰਫ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ ਹੈ, ਜੇ ਤੁਹਾਡੇ ਕੱਪੜੇ ਬਗੈਰ ਦੱਸਿਓ ਪੁੱਛਿਓ ਪਾਇਆ ਪਾਇਆ ਛਿੱਜਣ ਲੱਗ ਪਏ ਨੇ, ਫਿਰ ਕੋਈ ਨਾ ਕੋਈ ਤੁਹਾਡੇ ਤੇ ਰਾਹੂ ਦਾ ਪ੍ਰਭਾਵ ਆ ਰਿਹਾ ਹੈ।
ਕੱਪੜੇ ਪਾਏ ਪਾਏ ਛਿੱਜਣ ਕਿਵੇਂ ਮਤਲਬ?
ਕੱਪੜੇ ਪਾਏ ਪਾਏ ਛਿੱਜ ਗਏ ਨੇ, ਧਾਗੇ ਨਿਕਲ ਜਾਣੇ, ਫਟ ਜਾਣਾ।
ਅੱਛਾ।
ਆਪ ਛੇਦ ਬੋਲ ਲਓ, ਮੋਰੀ ਹੋ ਗਈ ਵਿੱਚ, ਫਟ ਗਿਆ ਕੱਪੜਾ, ਪਾਇਆ ਪਾਇਆ ਫਟ ਗਿਆ, ਯਾਰ ਕੱਲ੍ਹ ਤੇ ਨਵੇਂ ਲਿਆ ਸੀ, ਇਹ ਫਟ ਗਏ ਨੇ। ਉਹਨੂੰ ਕਹਿੰਦੇ ਆ ਟੂਣਾ ਟੋਟਕਾ ਹੋ ਗਿਆ ਤੁਹਾਡੇ ਤੇ। ਤੁਹਾਡੇ ਘਰ ਦੀ ਛੱਤ ਪੂਰੀ ਸਾਫ਼ ਹੈ ਨਾ, you no need to do any remedy to fly to USA or Canada. ਜੇ ਤੁਹਾਡੀ ਛੱਤ ਸਾਫ਼ ਹੈ, ਤੁਹਾਡਾ ਛੇਤੀ ਵੀਜ਼ਾ ਲੱਗੂਗਾ। ਡਰਾਇੰਗ ਰੂਮ ਸਾਫ਼ ਰੱਖੋਗੇ ਤੇ ਮੰਤਰੀ ਬਣੋਗੇ।
ਅੱਛਾ।
ਸਰਪੰਚੀ ਆਏਗੀ। ਕਬੂਤਰ, ਤੁਹਾਡੇ ਘਰ 'ਚ ਜੇ ਕੋਈ ਕੇਸ ਪੈਣ ਵਾਲਾ ਨਾ, ਤੇ ਤੁਹਾਡੇ ਘਰ ਫਾਲਤੂ ਕਬੂਤਰ ਆ ਕੇ ਰਹਿਣ ਲੱਗ ਪੈਣੇ। ਮੈਂ ਤੁਹਾਡੇ ਥਰੂ ਅੱਜ ਤਿੰਨ ਕੁ ਦਾਨ ਦੱਸਾਂ ਲੋਕਾਂ ਨੂੰ।
ਸ਼ੋਰ ਸ਼ੋਰ।
ਮਜ਼ਾ ਆਏਗਾ ਤੁਹਾਨੂੰ ਵੀ ਸੁਣ ਕੇ। ਤਿੰਨ ਚੀਜ਼ਾਂ ਦਾਨ ਕਰਨੀਆਂ ਸਿਖਾ ਦਿਓ ਲੋਕਾਂ ਨੂੰ। ਖੁਸ਼ੀ ਦਾਨ ਕਰੋ, ਮੁਸਕਰਾਹਟ ਦਾਨ ਕਰੋ, ਮਾਫੀ ਦਾਨ ਕਰੋ। ਆਹ ਤਿੰਨ ਚੀਜ਼ਾਂ ਦਾਨ ਸ਼ੁਰੂ ਕਰ ਲਵੇ ਬੰਦਾ। ਮਾਫ ਕਰਨਾ ਸ਼ੁਰੂ ਕਰ ਦੇਵੇ, ਖੁਸ਼ੀ ਦਾਨ ਕਰੇ, ਸਾਹਮਣੇ ਵਾਲੇ ਨੂੰ ਹਸਾਇਆ ਕਰੇ, ਮੂੰਹ ਤੇ ਮੁਸਕਰਾਹਟ ਰੱਖੇ, ਇਹ ਦਾਨ ਕਰੇ, ਲੋਕਾਂ ਨੂੰ ਦਿਖਾਵੇ। ਆਹ ਤਿੰਨ ਕੰਮ ਸ਼ੁਰੂ ਕਰ ਦੇਵੇ ਬੰਦਾ, ਆਪ ਵੀ ਚੰਗੇ, ਸਾਹਮਣੇ ਵਾਲਾ ਵੀ ਚੰਗਾ।
ਇਹ ਵੀ ਗ੍ਰਹਿ ਬਦਲੇਗੀ ਚੀਜ਼?
ਮੁਕੱਦਰ ਹੀ ਬਦਲ ਦੇਗੀ। ਕਿਸੇ ਦਾ ਬਦਲੇ ਬਦਲੇ ਤੁਹਾਨੂੰ ਬੜੀ ਸ਼ਾਂਤੀ ਮਿਲਣ ਲੱਗ ਪੈਣੀ ਹੈ। ਬਗੈਰ ਗੱਲੋਂ ਹੱਸਣਾ ਸ਼ੁਰੂ ਕਰ ਦਿਓ ਯਾਰ। ਇਕੱਲੇ ਕਮਰੇ 'ਚ ਹੁੰਦੇ ਹੋ ਨਾ, ਛੋਟੇ ਹੁੰਦੇ ਨੂੰ ਯਾਦ ਆ ਤੁਸੀਂ ਸਕੂਲੋਂ ਆਉਂਦੇ ਸੀ, ਕਿਤੇ ਡੈਕ ਲਾ ਕੇ ਭੰਗੜਾ ਪਾਇਆ ਕਦੀ? ਹੈਂ? ਕਿੰਨਾ ਮਜ਼ਾ ਆਉਂਦਾ ਸੀ ਉਦੋਂ? ਤੇ ਹੁਣ ਕਿਉਂ ਨਹੀਂ ਪਾਉਂਦੇ ਭੰਗੜਾ? ਕੋਈ ਮੈਨੂੰ ਵੇਖ ਨਾ ਲਵੇ, ਮੇਰੀ ਵਹੁਟੀ ਨੇ ਵੇਖ ਲਿਆ ਕਿ ਪਾਗਲ ਹੋ ਗਿਆ। ਨਾ ਕਰੋ ਬੰਦ, ਲਾਓ ਕੁੰਡੀ ਅੰਦਰੋਂ, ਛੱਡੋ ਸਪੀਕਰ ਫੁੱਲ, ਨੱਚੋ ਜਰਾ ਥੋੜ੍ਹਾ ਜਿਹਾ 10 ਮਿੰਟ, 20 ਮਿੰਟ ਬਾਅਦ ਆਪਣੇ ਸਰੀਰ ਦੇ ਹਾਲਾਤ ਵੇਖ ਲਿਓ, ਮਜ਼ਾ ਆ ਜਾਏਗਾ, ਰੋਮ ਰੋਮ ਖੁੱਲ੍ਹ ਜਾਏਗਾ। ਕੋਈ ਨੱਚਦਾ ਹੀ ਨਹੀਂ ਪਿਆ, ਕੋਈ ਹੱਸਦਾ ਹੀ ਨਹੀਂ ਪਿਆ, ਮਨਹੂਸੀਅਤ ਫੈਲਾਈ ਪਈ ਹੈ ਇੰਸਟਾਗ੍ਰਾਮ ਦੇ ਉੱਤੇ। ਮੈਨੂੰ ਇੱਕੋ ਗੱਲ ਕਹਿੰਦੇ, ਕਹਿੰਦੇ ਭਾਜੀ ਵਾਹ, ਸਵਾਦ ਆ ਗਿਆ ਗੱਲ ਸੁਣ ਕੇ। ਕਹਿੰਦੇ ਤੁਹਾਨੂੰ ਮਿਲਣਾ ਚਾਹਾਂਗੇ ਕਦੀ ਜੇ ਟਾਈਮ ਮਿਲਿਆ ਤੇ, ਕਦੀ ਰੱਬ ਨੇ ਮਿਲਾਇਆ ਤੇ। ਮੈਂ ਕਿਹਾ ਮੈਨੂੰ ਨਾ ਮਿਲੋ, ਮੇਰੀ ਗੱਲ ਸੁਣ ਲਓ।
ਤੁਸੀਂ ਉਹ ਬੜੀ ਵਧੀਆ ਗੱਲ ਕਹੀ, ਜਿਹੜੀ ਗੱਲ ਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਕੀਤਾ ਕਿ ਤੁਸੀਂ ਕਿਹਾ ਕਿ ਮਾਂ ਪਿਓ ਦੇ ਪੈਰੀਂ ਹੱਥ ਲਾਓ, ਔਰ ਜੇ ਤੁਸੀਂ ਕਿਹਾ ਕਿ ਜੇ ਤੁਸੀਂ ਗਿੱਲੇ ਕਰਕੇ ਲਾ ਲੈਂਦੇ ਹੋ, ਉਹ ਤਾਂਤਰਿਕ ਹਵਨ ਹੋ ਜਾਂਦਾ। ਉਹ ਥੋੜ੍ਹਾ ਜਿਹਾ ਉਹ ਵੀ ਦੱਸੋ ਭਾਜੀ।
ਉਹ ਤਾਂ ਚਲੋ ਲੋਕਾਂ ਨੇ ਸੁਣ ਲਈ ਗੱਲ। ਉਸ ਤੋਂ ਵੱਡੀ ਗੱਲ ਸੁਣਾਵਾਂ ਅੱਜ?
ਹਾਂ।
ਜਿਹੜਾ ਬੰਦਾ ਕਹਿੰਦਾ ਮੇਰੀ ਸਰਪੰਚੀ, ਜਿਹੜਾ ਬੰਦਾ ਕਹਿੰਦਾ ਮੇਰੀ ਚੌਧਰਪਨ, ਜਿਹੜਾ ਬੰਦਾ ਕਹਿੰਦਾ ਭਾਜੀ ਮੈਂ ਵੋਟਾਂ ਜਿੱਤਣੀਆਂ, ਜਿਹੜਾ ਬੰਦਾ ਕਹਿੰਦਾ ਮੈਂ ਕੌਂਸਲਰ ਬਣਨਾ, ਜਿਹੜਾ ਕਹਿੰਦਾ ਮੈਂ MLA ਬਣਨਾ, ਮੈਂ MP ਬਣਨਾ, ਮੈਂ ਚੀਫ ਮਿਨਿਸਟਰ ਬਣਨਾ, ਜੇ ਤੁਹਾਡੇ ਪਿਤਾ ਜੀ ਜਿਉਂਦੇ ਨੇ, ਇੱਕ ਤੌਲੀਆ ਲਓ ਗਿੱਲਾ, ਪਿਓ ਦੀ ਪਿੱਠ ਪੂੰਝਿਆ ਕਰੋ। ਮੈਂ ਕਿਹਾ ਜੀ ਦੁਆਵਾਂ, ਸਰਦਾਰੀਆਂ, ਲਾਲ ਬੱਤੀਆਂ, ਗੰਨਮੈਨ ਨਾ ਮਿਲਣਗੇ, ਮੈਨੂੰ ਫੜ ਲਿਓ ਆ ਕੇ। ਗਿੱਲਾ ਤੌਲੀਆ ਲੈਣਾ, ਪਿਓ ਦੀ ਪਿੱਠ ਪੂੰਝਣੀ ਹੈ ਤੇ ਪਿਓ ਨੂੰ ਕਿਹਾ ਪੁੱਛਣਾ, ਮੌਸਮ ਵੇਖ ਲਿਓ ਨਾਲ ਪਹਿਲਾਂ। ਉਹ ਫਰਵਰੀ ਦੇ ਮਹੀਨੇ ਦਾ ਪਿੱਠ ਪੂੰਝ ਦਿਓ, ਕਿਤੇ ਉਹ ਜਿਹੜੀ ਬੱਤੀਆਂ ਮਿਲੀਆਂ ਉਹ ਵੀ ਖਰਾਬ ਕਰਾ ਲਓ। ਆਫ ਕੋਰਸ, ਕੋਸਾ ਗੁਨਗੁਨਾ ਪਾਣੀ, ਪਿਓ ਦੀ ਪਿੱਠ ਪੂੰਝੋ, ਪੈਰ ਘੁੱਟੋ। ਨਹੀਂ ਟਾਈਮ ਹੈਗਾ, ਰੁਪਈਆ 2-4 ਹਜ਼ਾਰ, 5000 ਲਾ ਦਿਓ, ਕਿਸੇ ਨੂੰ ਦਿਓ ਕਿ ਮੇਰੇ ਪਿਓ ਦੀ ਲੱਤਾਂ ਘੁੱਟ ਕੇ ਆਇਆ ਕਰ ਘਰ ਜਾ ਕੇ, ਮੈਂ ਬਿਜ਼ੀ ਰਹਿੰਦਾ। ਪਿਓ ਦੀਆਂ ਲੱਤਾਂ ਘੁਟਾਓ, ਪਿੰਨੀਆਂ ਘੁਟਵਾਓ, ਗੋਡੇ ਘੁਟਵਾਓ ਪਿਓ ਦੇ, ਪਿਓ ਦੇ ਕੜਾਕੇ ਕਢਾਓ, ਪਿਓ ਦੀ ਪਿੱਠ ਸਾਫ਼ ਕਰਾਓ ਤੇ ਗਿੱਲੇ ਤੌਲੀਏ ਨਾਲ। ਮੈਂ ਕਹਿੰਦਾ ਜਾਓ ਵੀਰ ਜੀ, ਨਾ ਹਾਂ ਸਰਦਾਰੀਆਂ ਤੁਹਾਨੂੰ ਸ਼ਹਿਰ 'ਚ ਮਿਲਣ, ਨਾ ਹਾਂ ਤੁਹਾਡੀ ਸ਼ੋਭਾ ਵਧੇ। ਚੰਦਰਮਾ ਦਾ ਇੱਕ ਉਪਾਅ ਦੱਸਾਂ ਤੁਹਾਨੂੰ ਹੋਰ, ਪੈਸਿਆਂ ਦਾ ਉਪਾਅ, ਨੋਟਾਂ ਦਾ ਉਪਾਅ। ਨੋਟ ਬੰਦੇ ਨੂੰ ਰੋਜ਼ ਆਉਂਦੇ ਨੇ, ਮਨ ਨਹੀਂ ਟਿਕਦਾ। ਨੋਟ ਬਥੇਰੇ ਲੋਕਾਂ ਕੋਲ, ਮਨ ਨਹੀਂ ਟਿਕਦਾ। ਮੈਂ ਬੜੇ ਅਮੀਰਾਂ ਨੂੰ ਵੇਖਿਆ ਜੀ। ਮੈਂ ਪਰਸਨਲ ਚੌਪਰ 'ਚ ਬਹਿ ਕੇ ਕਿਸੇ ਦਾ ਵਾਸਤੂ ਕਰਕੇ ਆਇਆ, ਕਿਸੇ ਨੇ ਬੁਲਾਇਆ ਮੈਨੂੰ, ਜਹਾਜ਼ ਭੇਜਿਆ ਉਹਨਾਂ ਨੇ, ਲੂਥਰਾ ਜੀ ਨੂੰ ਲੈ ਕੇ ਆਓ, ਹੈ ਨਾ, ਹੁੰਦੇ ਰਹਿੰਦੇ ਕਾਂਡ ਮੇਰੇ ਨਾਲ ਇਹੋ ਜਿਹੇ ਛੋਟੇ ਛੋਟੇ। ਤੇ ਹੈਲੀਕਾਪਟਰ ਭੇਜਿਆ, ਜਾਓ ਲੂਥਰਾ ਜੀ ਕੋ ਬੁਲਾ ਕੇ ਲਾਓ। ਲੂਥਰਾ ਜੀ ਨੂੰ ਲੈ ਕੇ ਗਏ ਉੱਥੇ, ਉਹ ਬੜੇ ਅਮੀਰ ਬੰਦੇ। ਸਿਆਪਾ ਪਤਾ ਕੀ ਉਹਨਾਂ ਦੇ ਘਰ 'ਚ? ਪੈਸੇ 3-3 ਕਰੋੜ ਦੀ ਸੀਨਰੀਆਂ ਲੱਗੀਆਂ ਜੀ। ਉਹ ਰਤਨਾ ਵੈਲੂਰ ਉੱਥੇ, ਉਹ ਵੈਲੂਰ, ਉਹ ਚੇਨਈ 'ਚ ਪਿੰਡ 'ਚ, ਬਹੁਤ ਅਮੀਰ ਆਦਮੀ। ਸੀਨਰੀਆਂ ਲੱਗੀਆਂ ਸੋਨੇ ਦੀਆਂ, 3-3 ਕਰੋੜ ਦੀ ਸੀਨਰੀ, ਬੱਲੇ ਬੱਲੇ ਘਰ। ਸਿਆਪਾ ਕੀ ਪਿਆ ਉਹਨਾਂ ਦੇ ਘਰ 'ਚ? ਮਨ ਨਹੀਂ ਟਿਕਦਾ।
ਅੱਛਾ।
ਮਨ ਨਹੀਂ ਟਿਕਦਾ। ਹੁਣ ਤੁਸੀਂ ਦੇਖੋ, ਉਹਨੂੰ ਸਾਇੰਟੀਫਿਕ ਗੱਲ ਕਰੀਏ ਤੇ ਟਿਕਦਾ ਬੰਦਾ ਕਿਉਂ ਨਹੀਂ? ਜਦੋਂ ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ ਗ੍ਰਾਫ ਚੱਲਦਾ। ਹੁਣ ਇਹਨੂੰ ਦੂਜੇ ਪਾਸੇ ਆ ਜਾਓ। ਮੈਂ ਇਹੋ ਜਿਹੇ ਜੋਤਿਸ਼ ਕਰਦਾ ਜੀ, ਗ੍ਰਾਫ ਹੈ ਇਹ, ਜੇ ਗ੍ਰਾਫ ਨਾ, ਇਹ ਵੱਟ ਪਏ ਹੁੰਦੇ ਆ, ਇਹ ਮਨ 'ਚ ਵੱਟ ਪੈ ਗਏ, ਠੀਕ ਹੈ। ਹੁਣ ਮਨ ਕਾਰਕ ਹੈਗਾ ਚੰਦਰਮਾ ਦਾ, ਮਨ ਹੈਗੀ ਮਾਂ, ਚੰਦਰਮਾ ਹੈਗੀ ਮਾਂ। ਮਾਂ ਦੀ ਬੈੱਡ ਸ਼ੀਟ ਤੇ ਵੱਟ ਕੱਢੋ। ਮਾਂ ਦੇ ਕਮਰੇ 'ਚ ਜਾਓ, ਮੰਮੀ ਜੀ ਨੂੰ ਉਠਾਓ, ਬੈੱਡ ਸ਼ੀਟ ਚੱਕੋ, ਪ੍ਰੈਸ ਕਰੋ, ਬਿਠਾਓ ਆਪਣੀ ਮਾਂ ਨੂੰ ਉੱਥੇ। ਨਾ ਹਾਂ ਤੁਹਾਨੂੰ ਸ਼ਾਮ ਤੱਕ ਪੈਸੇ ਆਉਣ, ਨਾ ਹਾਂ ਮਨ ਟਿਕੇ, ਤੁਹਾਨੂੰ ਆਸ਼ੀਰਵਾਦ ਮਿਲਣਾ ਮਾਂ ਦਾ। ਤੁਹਾਡਾ ਚੰਦਰਮਾ ਸੈੱਟ ਹੋ ਗਿਆ। ਤੁਸੀਂ ਪਾਈ ਜਾਓ ਭੜ ਭੜ ਮਸ਼ਕੇ ਸ਼ਿਵਲਿੰਗ ਤੇ, ਕੋਈ ਗੱਲ ਨਹੀਂ, ਪਾਣੇ ਚਾਹੀਦੇ ਆ।
ਘਰੇ ਮਾਂ ਦਾ ਵੀ ਤੇ ਪਿਆਰ ਧਿਆਨ ਰੱਖਣਾ ਕਿ ਨਹੀਂ ਰੱਖਣਾ? ਹੁਣ ਜਿਹੜੇ ਕਹਿੰਦੇ ਸਾਡੀ ਮੰਮੀ ਨਹੀਂ ਹੈਗੀ, ਕਈ ਲੋਕ ਹੋਣਗੇ। ਫਿਰ ਮਾਂ ਵਰਗੀਆਂ ਮੁਹੱਲੇ 'ਚ ਔਰਤਾਂ ਬਥੇਰੀਆਂ, ਉਹਨਾਂ ਨੂੰ ਥੋੜ੍ਹੀ ਗਾਲਾਂ ਕੱਢੋਗੇ? ਉਹਨਾਂ ਨੂੰ ਸਨਮਾਨ ਦੀ ਨਿਗਾਹ ਨਾਲ ਵੇਖੋ, ਉਹਨਾਂ ਦੇ ਤੁਰੇ ਜਾਂਦੇ ਪੈਰੀਂ ਹੱਥ ਲਾਓ, ਕਰਕੇ ਦੇਖ ਲੈਣਗੇ ਤੇ ਵਧੀਆ ਹੋ ਜਾਏਗਾ।
ਅੱਛਾ, ਚੱਦਰ ਦੇ ਵੱਟ ਕੱਢਣ ਨਾਲ ਹੀ ਮਨ ਟਿਕੇਗਾ।
ਮਨ ਟਿਕੇਗਾ ਜੀ ਤੁਹਾਡਾ। 100% ਟਿਕੇਗਾ।
ਮਾਂ ਉਹਨਾਂ ਨੂੰ ਫਿਰ ਤੁਸੀਂ ਇਹੀ ਉਪਾਅ ਦੱਸਿਆ?
ਕਿਹਨਾਂ ਨੂੰ?
ਜਿਹੜੇ ਜਿੱਥੇ ਜਾ ਕੇ ਆਏ।
ਉਹਨਾਂ ਨੂੰ ਇਹੀ ਉਪਾਅ ਦੱਸਿਆ, ਨਾਲ ਦੋ ਉਪਾਅ ਇੰਗਲਿਸ਼ ਉਪਾਅ ਵੀ ਕਰਾਏ ਸੀਗੇ। ਇੰਗਲਿਸ਼ ਉਪਾਅ ਤਾਂ ਕਰਾਈਦੇ ਆ ਜਿਹੜਾ ਉਹਨਾਂ ਨੂੰ ਇਹ ਛੇਤੀ ਸਮਝ ਨਹੀਂ ਆਉਂਦੀ, ਕਿਉਂਕਿ ਜਿਹਨੇ ਰੁਪਈਆ 10 ਲੱਖ ਲਾ ਕੇ ਬੁਲਾਇਆ ਨਾ ਜੀ, ਉਹ ਕਹਿੰਦਾ ਐਡੀ ਸੌਖੀ ਗੱਲ ਥੋੜ੍ਹੀ ਕਰਾਂਗੇ ਜੀ ਆਪਾਂ। ਉਹਨਾਂ ਨੂੰ ਫਿਰ ਥੋੜ੍ਹਾ ਜਿਹਾ।
ਵੈਸੇ 10 ਲੱਖ ਵਾਲੇ ਉਪਾਅ ਦਾ ਵੀ ਇੰਨਾ ਹੀ ਅਸਰ ਆ?
ਅਸਰ ਹੀ ਇਹਦਾ ਹੈ, 10 ਲੱਖ ਤਾਂ ਅਸੀਂ ਵੈਸੇ ਲਈਦਾ।
ਇੱਕ ਤੁਸੀਂ ਉਹ ਪਿੱਠ ਵਾਲਾ ਦੱਸਿਆ, ਇੱਕ ਇਹ ਹੋਰ ਓਵਰਆਲ ਬੰਦਾ ਜੇ ਆਰਥਿਕਤਾ ਬਹੁਤ
ਆਪਾਂ 9 ਦੇ 9 ਗ੍ਰਹਿਵਾਂ ਦੇ ਉਪਾਅ ਦੱਸਦੇ ਤੁਹਾਨੂੰ ਅੱਜ। ਸੂਰਜ ਦਾ ਦੱਸਤਾ, ਪਿਓ ਦੇ ਗਿੱਲੇ ਤੌਲੀਏ ਨਾਲ ਪਿੱਠ ਪੂੰਝੋ ਤੇ ਪਿੰਨੀਆਂ ਘੁੱਟੋ ਜਾਂ ਘੁਟਵਾਓ, ਪਿਓ ਦੀ ਸੇਵਾ। ਦੂਸਰਾ ਉਪਾਅ ਸੰਡੇ ਦਾ ਉਹ ਹੋ ਗਿਆ, ਮੰਡੇ ਦਾ ਹੋ ਗਿਆ ਚੰਦਰਮਾ ਦਾ, ਮਾਂ ਦੇ ਬੈੱਡ ਸ਼ੀਟ ਤੇ ਮਾਂ ਦਾ ਬੈੱਡ ਕਲੀਨ, ਮਾਂ ਦਾ ਰੂਮ ਕਲੀਨ। ਕਦੀ ਆਪਣੀ ਮਾਂ ਦਾ ਬਾਥਰੂਮ ਸਾਫ਼ ਕਰਕੇ ਵੇਖ ਲਓ, ਤੁਹਾਡਾ ਰਾਹੂ ਸੈੱਟ ਹੋ ਜਾਏਗਾ ਜ਼ਿੰਦਗੀ ਦਾ। ਚਲੋ ਹੋਰ ਅੱਗੇ ਆ ਜਾਓ। ਮੈਂ ਤੁਹਾਨੂੰ ਨਾ ਸਾਰੀ ਕਹਾਣੀ ਇੱਥੇ ਮੰਮੀ ਦੇ ਬੈੱਡਰੂਮ 'ਚ ਘੁਮਾਉਣੀ ਆਸ-ਪਾਸ ਹੀ। ਨੇੜੇ ਤੇੜੇ ਹੀ। ਮੰਗਲ ਗ੍ਰਹਿ ਆ ਗਿਆ ਜੀ। ਮੰਗਲ ਗ੍ਰਹਿ ਦਾ ਸਭ ਤੋਂ ਵਧੀਆ ਉਪਾਅ, ਆਪ ਜੇ ਤੁਹਾਡਾ ਕੋਈ ਭਰਾ ਹੈਗਾ ਤੇ ਵਨਸ ਇਨ ਅ ਮੰਥ, ਮਹੀਨੇ 'ਚ ਇੱਕ ਅੱਧੀ ਵਾਰੀ ਉਹਦੇ ਨਾਲ ਬੈਠੋ, ਲੜੇ ਹੋ ਨਾ, ਉਹਦੇ ਘਰ ਜਾਓ, ਉਹਦੇ ਪੈਰ ਫੜ ਲਓ। ਛੋਟਾ ਹੈ ਤੇ ਜੱਫੀ ਪਾ ਲਓ, ਵੱਡਾ ਹੈ ਤੇ ਪੈਰ ਫੜ ਲਓ। ਉਹਨੇ ਕਿਸੇ ਨੇ ਨਹੀਂ ਕਰਨਾ। ਉਹ ਨਹੀਂ, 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 ਉਹਨੇ ਜਦੋਂ ਲੜਿਆ ਸੀ ਨਾ, ਜਨਾਨੀ ਮਗਰ ਲੱਗ ਕੇ ਬਹੁਤ ਬੋਲਿਆ ਸੀ ਉਹ, ਮੈਂ ਨਹੀਂ ਜਾਂਦਾ ਉਹਦੇ ਕੋਲ, ਜਨਾਨੀ ਮਗਰ ਲੱਗਾ। ਓਏ ਉਹ ਲੱਗਾ, ਉਹਨੇ ਲੱਗੇ ਹੀ ਰਹਿਣਾ, ਤੂੰ ਨਹੀਂ ਲੱਗਾ। ਤੂੰ ਆਪਣੇ ਭਰਾ ਨੂੰ ਤੇ ਮਿਲ ਜਾ ਕੇ। ਤੂੰ ਮੰਗਲ ਗ੍ਰਹਿ ਠੀਕ ਕਰ। ਜੇ ਤੁਸੀਂ ਉਹ ਮੰਗਲ ਠੀਕ ਕਰ ਲੈਂਦੇ ਹੋ, ਜ਼ਿੰਦਗੀ 'ਚ ਤੁਹਾਡੇ ਤੇ ਪੁਲਿਸ ਕੇਸ ਨਹੀਂ ਬਣੂਗਾ। ਅੱਛਾ। ਗਰੰਟੀ ਹੋ ਗਈ। ਜੇ ਤੁਹਾਡਾ ਕਿਸੇ ਨੇ ਚਲਾਨ ਕੱਟ ਵੀ ਦਿੱਤਾ ਨਾ, ਤੁਹਾਨੂੰ ਰਾਤੀਂ ਫੋਨ ਆਊਗਾ ਹੌਲਦਾਰ ਦਾ, "ਭਾਈ ਤੁਹਾਡਾ ਚਲਾਨ ਗਵਾਚ ਗਿਆ, ਲਾਇਸੈਂਸ ਲੈ ਜਾਓ ਆਪਣਾ।" ਇੱਦਾਂ ਦੇ ਗ੍ਰਹਿ ਤੁਹਾਡੇ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਬੁੱਧ ਦੇ ਗ੍ਰਹਿ ਦੀ ਗੱਲ ਕਰੀਏ, ਬੁੱਧਵਾਰ ਆ ਗਿਆ। ਤੁਹਾਡੀ ਭੈਣ ਹੈ, ਤੁਹਾਡੀ ਭੂਆ ਵਾ, ਤੁਹਾਡੀ ਮਾਸੀ ਹੈ, ਤੁਹਾਡੀ ਸਾਲੀ ਹੈ ਜਾਂ ਤੁਹਾਡੀ ਧੀ ਹੈ, ਇਹਨਾਂ ਸਾਰਿਆਂ ਦੀ ਸੁੱਖ ਸੁਵਿਧਾਵਾਂ ਦੇ ਵਾਹਨ ਵਧਾਓ। ਅੱਛਾ। ਤੁਹਾਡੀ ਸਿਸਟਰ ਕੋਈ ਹੈਗੀ ਹੈ, ਉਹਦੇ ਸੁੱਖ ਸੁਵਿਧਾ ਦਾ ਵਾਹਨ ਵਧਾਓ। ਸ਼ੁਰੂਆਤ ਕਿੱਥੋਂ ਕਰੋ? ਰਸੋਈ ਤੋਂ। ਭੈਣਾਂ ਰਸੋਈ 'ਚ ਰਹਿੰਦੀਆਂ, ਉਹਨਾਂ ਨੂੰ ਮਿਕਸੀ ਗ੍ਰਾਈਂਡਰ ਲੈ ਕੇ ਦਿਓ ਇੱਕ ਪਹਿਲਾਂ ਵਧੀਆ। ਅੱਛਾ। ਇੱਕ ਜੂਸਰ ਲੈ ਕੇ ਦਿਓ ਉਹਨੂੰ।
ਇਹ ਬਹੁਤ ਨਿੱਕੀਆਂ ਨਿੱਕੀਆਂ ਬੇਸਿਕ ਚੀਜ਼ਾਂ ਨੇ ਤੇ ਇਹ ਅਸਰ ਕਰਦੀਆਂ ਨੇ।
ਭਾਜੀ, ਜਿਉਂ ਜਿਉਂ ਉਹਨੇ ਮਿਕਸੀ ਘੁਮਾਣੀ ਨਾ, ਤੁਹਾਡੀ ਜ਼ਿੰਦਗੀ ਦੇ ਗੇੜੇ ਮੁੱਕਣੇ। ਜੇ ਤੁਹਾਨੂੰ ਗੇੜੇ ਪੈਂਦੇ ਨਾ, "ਭਾਜੀ ਪੇਮੈਂਟ ਲੈਣ ਗਿਆ ਸੀ, ਪੇਮੈਂਟ ਮਿਲੀ ਨਹੀਂ।" ਕਹਿੰਦਾ, "ਭਾਜੀ ਤਿੰਨ ਚੱਕਰ, ਤਿੰਨ ਗੇੜੇ ਮਰਾਤੇ ਨੇ ਇਹਨੇ।" ਉਹ ਉੱਥੇ ਗੇੜੇ ਘਟਾ ਦਿਓ। ਠੀਕ ਹੈ ਜੀ।
ਭੈਣ ਦੇ ਘਰ ਗ੍ਰਾਈਂਡਰ ਦਿਓ, ਮਿਕਸੀ ਗ੍ਰਾਈਂਡਰ ਦਿਓ, ਮਧਾਣੀ ਦਿਓ ਉਹਨੂੰ, ਕੋਈ ਸ਼ੈ ਐਸੀ ਦਿਓ ਉਹਦਾ ਕੰਮ ਸੌਖਾ ਹੋਵੇ। ਠੀਕ ਹੈ ਜੀ, ਆ ਜਾਓ ਅੱਗੇ। ਬ੍ਰਹਸਪਤੀ, ਗੁਰੂ ਮਹਾਰਾਜ ਦਾ ਉਪਾਅ। ਬ੍ਰਹਸਪਤੀ ਦਾ ਕੀ ਸਭ ਤੋਂ ਵੱਡਾ ਤੇ ਪਹਿਲਾ ਉਪਾਅ, ਤੁਹਾਨੂੰ ਆਪਣੇ ਤੋਂ ਵੱਡੇ ਬੰਦੇ ਨਾਲ ਬੋਲਣ ਦੀ ਅਕਲ ਹੋਣੀ ਚਾਹੀਦੀ ਹੈ, ਤੁਹਾਡਾ ਸਾਰੇ ਉਪਾਅ ਹੋ ਗਏ। ਚਲੋ, ਬ੍ਰਹਸਪਤੀ ਦਾ ਸਭ ਤੋਂ ਵਧੀਆ ਉਪਾਅ ਦੱਸੀਏ ਜੀ। ਹਰ ਵਿਅਕਤੀ ਨੂੰ ਜੀ ਕਹਿਣ ਲੱਗ ਪਓ। ਅੱਛਾ। ਵੀਰ ਜੀ, ਭਾਈ ਸਾਹਿਬ ਜੀ, ਤੁਹਾਡੇ ਤੋਂ ਛੋਟਾ ਹੈ, ਤੁਹਾਡੇ ਤੋਂ ਵੱਡਾ ਹੈ, ਤੁਸੀਂ ਕੌਣ, ਤੁਹਾਡੀ ਕੀ ਔਕਾਤ ਹੈ, ਤੁਸੀਂ ਕਿਵੇਂ ਕਹਿ ਸਕਦੇ ਹੋ ਮੇਰੇ ਤੋਂ ਛੋਟਾ? ਤੂੰ ਚੈੱਕ ਕਰਕੇ ਤੂੰ ਹੀ ਨਾ ਤੂੰ ਛੋਟਾ ਨਿਕਲੇ।